ਸਤਿ ਸ਼੍ਰੀ ਅਕਾਲ, Ajit Web TV ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਮਨਜੋਤ ਸਿੰਘ। ਅੱਜ ਤੁਹਾਨੂੰ ਮੁੜ ਤੋਂ ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਸਾਂਝੀਆਂ ਕਰਾਂਗੇ। ਹਿਮਾਚਲ ਪ੍ਰਦੇਸ਼, ਜਿਵੇਂ ਸਭ ਨੂੰ ਪਤਾ ਹੈ ਕਿ ਮਾਂ ਚਿੰਤਪੁਰਨੀ ਦਰਬਾਰ ਦੇ ਵਿੱਚ ਸਾਵਣ ਦੇ ਮੇਲੇ ਚੱਲ ਰਹੇ ਸਨ ਔਰ ਅੱਜ ਨਵਰਾਤਰੀ ਦਾ ਅੱਜ ਆਖਰੀ ਦਿਨ ਹੈ ਔਰ ਤੁਸੀਂ ਵੇਖ ਸਕਦੇ ਹੋ ਅੱਜ ਵੀ ਲੋਕਾਂ ਦਾ ਹੁੰਮ ਹੁਮਾ ਕੇ ਵੱਡਾ ਇਕੱਠ, ਲੋਕ ਦੇਸ਼ ਵਿਦੇਸ਼ ਤੋਂ ਖਾਸ ਤੌਰ ਤੇ ਮਾਂ ਚਿੰਤਪੁਰਨੀ ਦਰਬਾਰ ਵਿਖੇ ਪਹੁੰਚੇ ਨੇ ਔਰ ਇਹ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਜੇਕਰ ਅਸੀਂ ਗੱਲ ਕਰੀਏ ਹੁਸ਼ਿਆਰਪੁਰ ਤੋਂ ਜਦੋਂ ਅਸੀਂ ਐਂਟਰ ਕਰਦੇ ਹਾਂ ਹਿਮਾਚਲ ਪ੍ਰਦੇਸ਼ ਵੱਲ ਨੂੰ, ਤਾਂ ਰਸਤੇ ਦੇ ਵਿੱਚ ਕਈ ਪ੍ਰਕਾਰ ਦੇ ਲੰਗਰ ਵੀ ਲੋਕਾਂ ਦੇ ਵੱਲੋਂ ਲਗਾਏ ਜਾਂਦੇ ਨੇ ਔਰ ਲੋਕ ਖਾਸ ਤੌਰ ਤੇ ਇਹਨਾਂ ਦਿਨਾਂ ਦਾ ਇੰਤਜ਼ਾਰ ਕਰਦੇ ਨੇ ਕਦੋਂ ਮਾਂ ਚਿੰਤਪੁਰਨੀ ਦੇ ਸਾਵਣ ਦੇ ਮੇਲੇ ਆਉਣਗੇ ਤੇ ਕਦੋਂ ਉਹ ਇਸ ਤਰੀਕੇ ਸੇਵਾ ਕਰਨਗੇ ਔਰ ਇਸ ਤਰੀਕੇ ਨਾਲ ਹੀ ਮਾਂ ਚਿੰਤਪੁਰਨੀ ਦਰਬਾਰ ਜਾਣਗੇ। ਕਈ ਲੋਕ, ਇੰਨੀ ਸ਼ਰਧਾ ਹੈ ਸ਼ਰਧਾਲੂਆਂ ਦੇ ਵਿੱਚ ਕਿ ਉਹ ਨੰਗੇ ਪੈਰੀ ਵੀ ਪਹਾੜਾਂ ਤੋਂ ਹੁੰਦੇ ਹੋਏ ਮਾਂ ਚਿੰਤਪੁਰਨੀ ਦਰਬਾਰ ਪਹੁੰਚਦੇ ਨੇ। ਔਰ ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਹੈ। ਲੋਕ ਦੇਸ਼ ਵਿਦੇਸ਼ ਤੋਂ ਉਚੇਚੇ ਤੌਰ ਤੇ ਖਾਸ ਤੌਰ ਤੇ ਮਾਂ ਚਿੰਤਪੁਰਨੀ ਦਰਬਾਰ ਆਉਂਦੇ ਨੇ ਔਰ ਇਹਨਾਂ ਮੇਲਿਆਂ ਦਾ ਵੀ ਆਨੰਦ ਲੈਂਦੇ ਨੇ ਜੋ ਮੇਲੇ ਲੱਗਦੇ ਨੇ ਹਰ ਸਾਲ ਸਾਵਣ ਦੇ ਮੇਲੇ ਜੋ ਲੱਗਦੇ ਨੇ। ਸੋ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਜੋ ਲੋਕ ਹੈ ਉਹ ਨੰਗੇ ਪੈਰੀ ਪੈਦਲ ਯਾਤਰਾ ਕਰਦੇ ਹੋਏ ਮਾਂ ਚਿੰਤਪੁਰਨੀ ਦਰਬਾਰ ਜਾਂਦੇ ਨੇ ਔਰ ਇਸੇ ਤਰੀਕੇ ਨਾਲ ਹਰ ਸਾਲ ਲੋਕ ਤੁਰ ਕੇ ਪਹਾੜੀ ਇਲਾਕਿਆਂ ਤੋਂ ਹੁੰਦੇ ਹੋਇਆਂ ਮਾਂ ਚਿੰਤਪੁਰਨੀ ਦਰਬਾਰ ਪਹੁੰਚਦੇ ਨੇ। ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਉਹ ਉਚੇਚੇ ਤੌਰ ਤੇ ਨੰਗੇ ਪੈਰੀ ਵੀ ਜਾਂਦੇ ਨੇ। ਸੋ ਬਾਈ ਜੀ, ਕਿਹੜੇ ਸ਼ਹਿਰ ਤੋਂ ਆਏ ਹੋ? ਹਰ ਸਾਲ ਇਸੇ ਤਰੀਕੇ ਨਾਲ ਹੀ ਮਾਂ ਚਿੰਤਪੁਰਨੀ ਦਰਬਾਰ ਆਉਂਦੇ ਹੋ?
ਹਾਂਜੀ, ਇਸੇ ਤਰ੍ਹਾਂ ਇਸ ਤਰੀਕੇ ਨਾਲ ਹਰੇਕ ਸਾਲ ਆਪਾਂ ਚਿੰਤਪੁਰਨੀ ਦਰਬਾਰ ਮਾਤਾ ਜੀ ਦੇ ਪੈਦਲ ਦਰਸ਼ਨ ਲਈ ਜਾਂਦੇ ਹਾਂ।
ਠੀਕ ਹੈ ਬਾਈ ਜੀ, ਤੁਸੀਂ ਵੀ ਇਸੇ ਤਰੀਕੇ ਨਾਲ?
ਇਸੇ ਤਰੀਕੇ ਨਾਲ ਜਾਈਦਾ, ਹਰ ਸਾਲ ਜਾਈਦਾ ਜੀ।
ਠੀਕ ਹੈ ਜੀ, ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੁਨੇਹਾ ਇਹ ਹੈ ਜੀ, ਹਰ ਸਾਲ ਜਾਵੋ ਮਾਂ ਦਰਬਾਰ, ਸਭ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ, ਯਾਤਰਾ ਸਫਲ ਹੋਵੇ ਸਭ ਦੀ ਜੀ।
ਠੀਕ ਹੈ ਜੀ। ਸੋ ਅੱਗੇ ਚੱਲਦੇ ਹਾਂ, ਜੋ ਹੋਰ ਵੀ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਹੈ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਸੋ ਜਿਸ ਤਰੀਕੇ ਨਾਲ ਤਸਵੀਰਾਂ ਤੁਸੀਂ ਵੇਖੀਆਂ ਨੇ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ, ਪਰ ਇਹਨਾਂ ਵਿੱਚੋਂ ਕੁਝ ਕੁ ਪਰਸੈਂਟ ਅਜਿਹੇ ਵੀ ਨੇ ਜੋ ਹੁੱਲੜਬਾਜ਼ੀ ਕਰਦੇ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਗੱਡੀਆਂ ਤੇ ਆਉਂਦੇ ਨੇ। ਸੋ ਪੁਲਿਸ ਪ੍ਰਸ਼ਾਸਨ ਵੀ ਪੱਬਾ ਭਾਰ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਇਸ ਵਾਰ ਜਿਹੜੇ ਪ੍ਰਸ਼ਾਸਨ ਵੱਲੋਂ ਕਿੰਨੀ ਕੁ ਸਖਤਾਈ ਕੀਤੀ ਗਈ ਹੈ। ਸਾਡੇ ਨਾਲ ਮਨਿੰਦਰ ਸਿੰਘ ਮੌਜੂਦ ਨੇ। ਬਾਈ ਜੀ, ਇਸ ਵਾਰ ਸਖਤਾਈ ਕਿੰਨੀ ਕੁ ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਜਿਸ ਤਰੀਕੇ ਨਾਲ ਲੋਕ ਹੁੱਲੜਬਾਜ਼ੀ ਕਰਕੇ ਆਉਂਦੇ ਨੇ?
ਦੇਖੋ, ਸਖਤਾਈ ਕੋਈ ਨਹੀਂ ਆ, ਸੀਨੀਅਰ ਅਫਸਰਾਂ ਦਾ ਡਾਇਰੈਕਸ਼ਨ ਆ ਵੀ ਕੋਆਪਰੇਟ ਦੇ ਨਾਲ ਸਾਰੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਵਾ। ਉਹਦੇ ਲਈ ਪ੍ਰਸ਼ਾਸਨ ਨੇ ਜਗ੍ਹਾ ਜਗ੍ਹਾ ਤੇ ਹਰ ਬੰਦਾ ਪੁਲਿਸ ਪਰਸੋਨਲ ਡਿਪਲੋਏ ਕੀਤਾ ਹੋਇਆ ਜੀ।
ਠੀਕ ਹੈ। ਸੋ ਜਿਸ ਤਰੀਕੇ ਨਾਲ ਲੋਕ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇ, ਹੁੱਲੜਬਾਜ਼ੀ ਵੀ ਕਰਦੇ ਨੇ, ਵੱਡੀ ਗਿਣਤੀ ਦੇ ਵਿੱਚ ਆਉਂਦੇ ਨੌਜਵਾਨ, ਉਹਨਾਂ ਨੂੰ ਕਿਸ ਤਰੀਕੇ ਨਾਲ ਮੇਨਟੇਨ ਕਰਦੇ ਹੋ?
ਉਹਨਾਂ ਨੂੰ ਟਰੈਕ ਕਰ ਲਈਦਾ, ਟਰੈਪ ਲਾ ਕੇ ਉਹਨਾਂ ਨੂੰ ਕੈਪਚਰ ਕਰਕੇ ਅੱਗੇ ਸਾਡੇ ਕੰਟਰੋਲ ਬਣੇ ਹੋਏ ਨੇ, ਉਹਨਾਂ ਦੇ ਹੈਂਡਓਵਰ ਕਰ ਦਈਦਾ। ਨੈਕਸਟ ਪ੍ਰੋਸੀਡਿੰਗ ਜੋ ਐਜ਼ ਪਰ ਲਾਅ ਬਣਦੇ ਉਹ ਕਵਰ
ਠੀਕ ਹੈ। ਸੋ ਉਹਨਾਂ ਦਾ ਮੌਕੇ ਉੱਤੇ ਚਲਾਨ ਕੀਤਾ ਜਾਂਦਾ ਜਾਂ ਕਿਸ ਤਰੀਕੇ ਨਾਲ ਸਮਝਾਇਆ ਵੀ ਜਾਂਦਾ?
ਨਹੀਂ, ਮੌਕੇ ਤੇ ਚਲਾਨ ਵੀ ਹੈਗਾ, ਜੇ ਜ਼ਿਆਦਾ ਕਰਦੇ ਉਹਨੂੰ ਬੌਂਡ ਵੀ, ਉਹਦੇ ਵਹੀਕਲ ਨੂੰ ਵੀ ਬੌਂਡ ਕੀਤਾ ਜਾਂਦਾ ਜੀ, ਤਾਂ ਸੋ that ਵੀ ਆਪਣੀ ਪਬਲਿਕ ਦੀ ਸੇਫਟੀ ਪਹਿਲਾਂ ਦੇਖੀ ਜਾਵੇ।
ਠੀਕ ਹੈ। ਸੋ ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ, ਪ੍ਰਸ਼ਾਸਨ ਵੀ ਪੂਰੇ ਤਰੀਕੇ ਨਾਲ ਪੱਬਾ ਭਾਰ ਹੈ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਰਸਤੇ ਦੇ ਵਿੱਚ ਕਈ ਪ੍ਰਕਾਰ ਦੇ ਲੰਗਰ ਵੀ ਲੱਗੇ ਨੇ ਵੰਨ ਸੁਵੰਨੇ। ਔਰ ਜੇਕਰ ਗੱਲ ਕਰੀਏ ਮੌਸਮ ਦੀ ਤਾਂ ਮੌਸਮ ਵੀ ਕਿਤੇ ਨਾ ਕਿਤੇ ਅੱਜ ਪੂਰਾ ਸਾਥ ਦੇ ਰਿਹਾ, ਮੌਸਮ ਵੀ ਠੰਡਾ ਹੈ, ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਔਰ ਲੰਗਰਾਂ ਦੀ ਗੱਲ ਕਰੀਏ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਕਈ ਪ੍ਰਕਾਰ ਦੇ ਲੰਗਰ ਨੇ ਰਸਤੇ ਦੇ ਵਿੱਚ ਲਗਾਏ ਗਏ ਨੇ ਗਰਮੀ ਨੂੰ ਵੇਖਦਿਆਂ ਹੋਇਆਂ, ਔਰ ਰਸਤੇ ਦੇ ਵਿੱਚ ਲੱਸੀ ਦੇ, ਜੂਸ ਦੇ, ਹੋਰ ਵੀ ਕਈ ਤਰ੍ਹਾਂ ਦੇ ਜੋ ਲੰਗਰ ਨੇ ਲਗਾਏ ਗਏ ਨੇ। ਉੱਥੇ ਹੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਲੋਕਾਂ ਨਾਲ ਜ਼ਰੂਰ ਕਰਾਂਗੇ। ਬਾਈ ਜੀ ਸਾਡੇ ਨਾਲ ਨੇ ਮੌਜੂਦ। ਬਾਈ ਜੀ, 2 ਮਿੰਟ ਲਵਾਂਗੇ, ਜ਼ਿਆਦਾ ਸਮਾਂ ਨਹੀਂ।
ਸੋ ਜੇ ਉੱਥੇ ਬਾਈ ਜੀ ਬੈਠੇ ਹੋਏ ਨੇ, ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਲੰਗਰ ਲੱਗੇ ਨੇ, ਸਾਵਣ ਦੇ ਮੇਲੇ ਚੱਲ ਰਹੇ ਨੇ, ਮਾਤਾ ਦੇ ਅੱਜ ਆਖਰੀ ਦਿਨ ਹੈ, ਕਿਸ ਤਰੀਕੇ ਦਾ ਮਾਹੌਲ ਇਸ ਵਾਰ ਦੇਖਣ ਨੂੰ ਮਿਲਿਆ?
ਮਾਹੌਲ ਭਾਜੀ ਇਸ ਤਰ੍ਹਾਂ, ਸਭ ਤੋਂ ਪਹਿਲੇ ਜੈ ਮਾਤਾ ਦੀ ਸਾਰਿਆਂ ਨੂੰ। ਮਾਹੌਲ ਇਸ ਤਰ੍ਹਾਂ, ਰਾਤ ਬੜਾ ਰਸ਼ ਸੀਗਾ ਤੇ ਸਵੇਰ ਦਾ ਥੋੜ੍ਹਾ ਮੱਠਾ ਜਿਹਾ ਸੀ ਤੇ ਹੁਣ ਰਸ਼ ਪੈਣਾ ਸ਼ੁਰੂ ਹੋ ਗਿਆ ਤੇ ਇੱਦਾਂ ਮਹਾਂਮਾਈ ਦੇ ਚੇਲੇ ਮੇਲੇ ਚੱਲੇ ਰਹਿਣ ਦੇ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਲੰਗਰ ਲਾ ਕੇ, ਸੇਵਾ ਕਰਕੇ।
ਠੀਕ ਹੈ। ਸੋ ਹਰ ਸਾਲ ਇਸੇ ਤਰੀਕੇ ਨਾਲ ਹੀ ਤੁਸੀਂ ਲੰਗਰ ਲਗਾਉਂਦੇ ਹੋ, ਇਸੇ ਤਰੀਕੇ ਨਾਲ ਹੀ ਸੇਵਾ ਕਰਦੇ ਹੋ?
ਜੀ, ਸਾਨੂੰ 10ਵਾਂ ਸਾਲ ਹੋ ਗਿਆ ਭਾਜੀ, ਇਸੇ ਸਾਲ ਹੀ ਇਸੇ ਜਗ੍ਹਾ ਤੇ ਅਸੀਂ ਸੇਵਾ ਕਰਦੇ ਆ ਤੇ ਸਾਡਾ 9 ਦਿਨ 24 ਘੰਟੇ ਭੰਡਾਰਾ ਚੱਲਦਾ। ਸਾਡੇ ਸੋਨੂ ਬਾਬਾ ਜੀ ਆਏ ਆ, ਬਾਕੀ ਤਾਂ ਨਹੀਂ ਨਾ ਗੱਲਬਾਤ ਕਰਨਗੇ।
ਠੀਕ ਹੈ। ਸੋਨੂ ਜੀ, ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਇਸੇ ਤਰੀਕੇ ਨਾਲ ਹੀ ਲੰਗਰ ਲਗਾਉਂਦੇ ਹੋ ਔਰ ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਈ ਤਰ੍ਹਾਂ ਦੇ ਐਤਕੀ ਲੰਗਰ ਵੇਖਣ ਨੂੰ ਮਿਲੇ, ਲੱਸੀ ਦੇ ਹੋ ਗਏ, ਕੋਲਡ ਡਰਿੰਕ ਦੇ ਹੋ ਗਏ, ਫਰੂਟੀਆਂ ਦੇ ਹੋ ਗਏ।
ਲੰਗਰ ਤਾਂ ਇੰਨੇ ਨੇ ਕਿ ਤੁਸੀਂ ਖਾਈ ਜਾਓ ਤੇ ਨਹੀਂ ਤੁਹਾਡਾ ਢਿੱਡ ਭਰਨਾ ਤੇ ਨਾ ਰਜਣਾ। ਪਰ ਜਿਹੜੀਆਂ ਇੱਥੇ ਫੈਸਿਲਿਟੀਆਂ ਚਾਹੀਦੀਆਂ, ਨਾ ਸਰਕਾਰ ਦੇ ਸਕਦੀ ਹੈ, ਨਾ ਆਪਣੇ ਜਿੱਥੇ ਵੀ ਇੰਨੇ ਵੀ ਲੰਗਰ ਵਾਲੇ ਨਾ, ਇਹ ਇੰਨਾ ਕੀ ਜਿਹੜਾ ਜਾਮ ਲੱਗਾ ਉਹ ਸਰਕਾਰ ਦੀ ਵਜ੍ਹਾ ਨਾਲ ਲੱਗਾ। ਪਿਛਲੇ ਸਾਲ ਸਾਨੂੰ ਇਹਨਾਂ ਨੇ ਬੈਰੀਕੇਡ ਲਗਾਏ ਸੀਗੇ, ਐਤਕੀ ਨਹੀਂ ਲਗਾਏ, ਉਸ ਚੱਕਰ ਦੇ ਵਿੱਚ ਇੰਨਾ ਜਾਮ ਲੱਗਾ। ਲੰਗਰ ਤਾਂ ਲੱਗੇ ਜਾਣੇ ਨੇ, ਹੁਣ ਫਰੂਟੀ ਵੰਡ ਹੋ ਰਹੀ ਹੈ, ਟਿੱਕੀਆਂ ਲੱਗਦੀਆਂ, ਡੋਸਾ ਲੱਗਦਾ, ਬਰਗਰ ਲੱਗਦਾ, ਹਰ ਇੱਕ ਚੀਜ਼ ਲੱਗਦੀ ਹੈ। ਪਰ ਜਿਹੜੀਆਂ ਰੂਲ ਹੈ, ਰੂਲ ਹੈ ਜਿਹੜੇ ਛੋਟੇ ਛੋਟੇ ਲੰਗਰ ਲੱਗਦੇ ਨਾ ਜਿਹੜੇ ਸੜਕ ਉੱਤੇ, ਉਹ ਜਾਮ ਲਗਾਉਂਦੇ ਨੇ। ਇਹਨਾਂ ਨੂੰ ਜਾਮ ਦਾ ਕਰਨਾ ਚਾਹੀਦਾ ਬਹੁਤ ਵੱਡਾ।
ਸਰਕਾਰ ਵੱਲੋਂ ਤੁਸੀਂ ਕੀ ਮੰਗ ਕਰਦੇ ਹੋ, ਅਗਲੇ ਸਾਲ ਨੂੰ ਉਸ ਚੀਜ਼ ਹੋਣੀ ਚਾਹੀਦੀ ਹੈ?
ਸਰਕਾਰ ਦੱਸੋ ਜੀ, 3 ਦਿਨ ਹੋ ਗਏ ਇਹਨਾਂ ਕੋਲ ਸੜਕ ਹੀ ਨਹੀਂ ਖੁੱਲੀ ਇੱਕ। ਕਿੰਨੇ ਕੀ ਯਾਤਰੀ ਆ ਗਏ ਕਿਤੇ ਇੱਥੇ? ਯਾਤਰੀ ਤਾਂ ਉਹੀ ਆਉਂਦੇ ਪਏ ਨਾ, ਸੜਕਾਂ ਉਹੀ ਚੱਲਦੀਆਂ ਪਈਆਂ। ਇਹਨੂੰ ਵਨ ਵੇ ਕਰ ਦੇਣ, ਵੱਡੀ ਗੱਡੀ ਨਾ ਆਉਣ ਦੇਣ, ਬੱਸ ਬੰਦ ਕਰ ਦੇਣ। ਔਰ ਜਿਹੜੇ ਲੰਗਰ ਨਿੱਕੇ ਨਿੱਕੇ ਅੱਗੇ ਅੱਗੇ ਲਗਾ ਕੇ ਬੈਠੇ, ਉਹਨਾਂ ਨੂੰ ਪਿੱਛੇ ਕੀਤਾ ਜਾਵੇ। ਰੋਡ ਹੈ, ਹਾਈਵੇ ਹੈ, ਹਾਈਵੇ ਦੇ ਵਿੱਚ ਬਾਰ ਬਣਾਈ ਜਾਵੇ। ਹਰ ਵਾਰ ਬਣਾਉਂਦੇ ਨੇ, ਪਰ ਇਸ ਵਾਰ ਇਹਨਾਂ ਨੇ ਬਾਰ ਨਹੀਂ ਬਣਾਈ, ਪਤਾ ਨਹੀਂ ਕੀ ਚੱਕਰ ਹੈ। ਕਿਉਂਕਿ ਤਾਂ ਹੀ 4 ਦਿਨ ਜਾਮ ਲੱਗਾ, ਨਹੀਂ ਤਾਂ ਇੱਕ ਦਿਨ ਜਾਮ ਲੱਗਦਾ ਅੱਜ ਦੇ ਦਿਨ, ਪਰ 4 ਦਿਨ ਹੋ ਗਏ, ਪਹਿਲਾਂ ਵੀ ਜਾਮ ਲੱਗਾ ਹੋਇਆ।
ਠੀਕ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਉਚੇਚੇ ਤੌਰ ਤੇ ਜੋ ਸ਼ਰਧਾਲੂ ਨੇ ਖਾਸ ਤੌਰ ਤੇ ਮਾਂ ਚਿੰਤਪੁਰਨੀ ਦਰਬਾਰ ਜਾਣ ਵਾਸਤੇ ਪਹੁੰਚੇ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਮਾਂ ਸਾਵਣ ਦੇ ਮੇਲੇ ਦੀਆਂ ਔਰ ਉੱਥੇ ਤੁਸੀਂ ਵੇਖ ਸਕਦੇ ਹੋ ਸ਼ਰਧਾਲੂ ਜਾ ਰਹੇ ਨੇ, ਕੁਝ ਮੱਥਾ ਟੇਕ ਕੇ ਮਾਂ ਚਿੰਤਪੁਰਨੀ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਨੇ। ਔਰ ਉੱਥੇ ਤੁਸੀਂ ਵੇਖ ਸਕਦੇ ਹੋ ਰਸਤੇ ਦੇ ਵਿੱਚ ਕਈ ਪ੍ਰਕਾਰ ਦੇ ਜੋ ਲੰਗਰ ਲੱਗੇ ਨੇ, ਉਹ ਵੀ ਲੋਕ ਨੇ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਗਰਮੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਇਆਂ ਠੰਡੀਆਂ ਚੀਜ਼ਾਂ ਦੇ ਵੀ ਲੰਗਰ ਲੱਗੇ ਨੇ, ਲੱਸੀ ਹੋ ਗਈ, ਕੋਲਡ ਡਰਿੰਕਸ ਹੋ ਗਈਆਂ, ਲਿਮਕਾ ਹੋ ਗਈਆਂ, ਹੋਰ ਹੋਰ ਵੀ ਜਿਸ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫਰੂਟੀਆਂ ਦੇ ਲੰਗਰ ਵੀ ਲੱਗੇ ਹੋਏ ਨੇ। ਔਰ ਉੱਥੇ ਹੀ ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਵੀ ਪੂਰੀ ਤਿਆਰੀ ਕੱਸੀ ਹੋਈ ਹੈ। ਜਿਸ ਤਰੀਕੇ ਨਾਲ ਟ੍ਰੈਫਿਕ ਹੋ ਜਾਂਦਾ ਹੈ, ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਵੀ ਕੋਸ਼ਿਸ਼ ਹੈ ਪ੍ਰਸ਼ਾਸਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਰਾਹੀਂ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਪ੍ਰਬੰਧ ਹੈ ਜੋ ਸ਼ਰਧਾਲੂ ਨੇ ਉਹਨਾਂ ਦੇ ਵੱਲੋਂ।
ਜੈ ਮਾਤਾ ਦੇ ਜੈਕਾਰੇ ਲਗਾਉਂਦੇ ਹੋਇਆਂ ਇੱਥੋਂ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਜਾਇਆ ਜਾ ਰਿਹਾ ਹੈ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਪਹੁੰਚਦੇ ਨੇ, ਖਾਸ ਤੌਰ ਤੇ ਸਾਵਨ ਦੇ ਮੇਲਿਆਂ ਦਾ ਆਨੰਦ ਮਾਣਦੇ ਨੇ। ਸੋ ਜੋ ਸ਼ਰਧਾਲੂ ਨੇ ਪੈਦਲ ਯਾਤਰਾ ਕਰਦੇ ਕਰਦੇ ਮਾਂ ਚਿੰਤਪੁਰਨੀ ਦਰਬਾਰ ਪਹੁੰਚਦੇ ਨੇ। ਹਰ ਸਾਲ ਇਸੇ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਜਦੋਂ ਮਾਂ ਚਿੰਤਪੁਰਨੀ ਦੇ ਸਾਵਨ ਦੇ ਮੇਲੇ ਆਉਂਦੇ ਨੇ। ਔਰ ਉੱਥੇ ਹੀ ਜੋ ਲੋਕ ਨੇ, ਗੱਲਬਾਤ ਜ਼ਰੂਰ ਹੈ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ। ਸੋ ਮਾਤਾ ਜੀ, ਹਰ ਸਾਲ ਇਸੇ ਤਰੀਕੇ ਹੀ ਤੁਸੀਂ ਮਾਂ ਚਿੰਤਪੁਰਨੀ ਦਰਬਾਰ ਪੈਦਲ ਜਾਂਦੇ ਹੋ?
ਜੀ।
ਤੁਸੀਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਤੁਸੀਂ ਅੱਜ ਪੈਦਲ ਯਾਤਰਾ ਕਰਦੇ ਮਾਂ ਚਿੰਤਪੁਰਨੀ ਦਰਬਾਰ ਜਾ ਰਹੇ ਹੋ। ਸੋ ਠੀਕ ਹੈ। ਸੋ ਲੋਕ ਕਈ ਵਾਰ ਕੈਮਰੇ ਦੇ ਅੱਗੇ ਬੋਲਣ ਤੋਂ ਝਿਜਕਦੇ ਜ਼ਰੂਰ ਨੇ। ਸੋ ਨਾਲ ਦੇ ਨਾਲ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ, ਤੁਸੀਂ ਇਸ ਤਰੀਕੇ ਨਾਲ ਹਰ ਸਾਲ ਪੈਦਲ ਯਾਤਰਾ ਕਰਦੇ ਮਾਂ ਚਿੰਤਪੁਰਨੀ ਦਰਬਾਰ ਜਾਂਦੇ ਹੋ?
ਸਾਰੇ ਜਾਂਦੇ, ਅਸੀਂ ਵੀ ਜਾਂਦੇ ਹਾਂ।
ਠੀਕ ਹੈ ਜੀ, ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੁਨੇਹਾ ਜੀ।
ਚਲੋ ਠੀਕ ਹੈ। ਸੋ ਦੂਸਰੇ ਪਾਸੇ ਜੇਕਰ ਮੌਸਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰੀਏ ਤਾਂ ਮੌਸਮ ਵੀ ਕਿਤੇ ਨਾ ਕਿਤੇ ਬਹੁਤ ਸਾਥ ਦੇ ਰਿਹਾ ਹੈ। ਗਰਮੀ ਤੋਂ ਜ਼ਰੂਰ ਲੋਕਾਂ ਨੂੰ ਰਾਹਤ ਮਿਲੀ ਹੈ। ਜਿਸ ਤਰੀਕੇ ਨਾਲ ਸਾਵਣ ਦੇ ਮੇਲੇ ਚੱਲ ਰਹੇ ਨੇ, ਇੱਕ ਪਾਸੇ ਗਰਮੀ ਦਾ ਕਹਿਰ ਵੀ ਹੈ, ਲੇਕਿਨ ਬੀਤੇ ਦਿਨਾਂ ਤੋਂ ਪਈ ਬਾਰਿਸ਼ ਦੇ ਕਾਰਨ ਮੌਸਮ ਜ਼ਰੂਰ ਠੰਡਾ ਮਹਿਸੂਸ ਹੋਇਆ ਹੈ, ਗਰਮੀ ਤੋਂ ਗਿਰਾਵਟ ਜ਼ਰੂਰ। ਚਲੋ ਨਾਲ ਨਾਲ। ਸੋ ਬਾਈ ਹੁਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਬਾਈ ਜੀ, ਪਹਿਲਾਂ ਤੁਸੀਂ ਆ ਪੈਦਲ ਯਾਤਰਾ ਕਰਕੇ ਜਾ ਰਹੇ ਹੋ ਮਾਂ ਚਿੰਤਪੁਰਨੀ ਦਰਬਾਰ ਤੋਂ, ਕਿੱਥੋਂ ਆਏ ਹੋ, ਕੀ ਨਾਮ ਹੈ ਤੁਹਾਡਾ?
ਅੰਮ੍ਰਿਤਸਰ ਤੋਂ।
ਠੀਕ ਹੈ ਜੀ, ਹਰ ਸਾਲ ਇਸੇ ਤਰੀਕੇ ਨਾਲ ਹੀ ਪੈਦਲ ਯਾਤਰਾ ਕਰਦੇ ਤੁਸੀਂ ਜਾਂਦੇ ਹੋ ਜਾਂ ਪਹਿਲੀ ਵਾਰ ਜਾ ਰਹੇ ਹੋ?
ਨਹੀਂ ਨਹੀਂ, ਬੜੇ ਚਿਰ ਤੋਂ ਹੀ ਆਉਂਦੇ, 1984 ਦੇ ਆਉਂਦੇ।
ਠੀਕ ਹੈ ਜੀ, ਸਾਵਣ ਦੇ ਮੇਲੇ ਦੀ ਗੱਲ ਕਰੀਏ ਤਾਂ ਸਾਵਣ ਦੇ ਮੇਲੇ ਕਿਉਂ ਮਨਾਏ ਜਾਂਦੇ ਨੇ, ਥੋੜਾ ਬਰੀਫਲੀ ਐਕਸਪਲੇਨ ਕਰ ਦਿਓ।
ਸਾਵਣ ਦਾ ਮੇਲਾ ਜਿਹੜਾ ਇਹ ਮਾਤਾ ਚਿੰਤਪੁਰਨੀ ਦੀ ਅਸ਼ਟਮੀ ਆ, ਇੱਥੇ ਸੱਤੇ ਭੈਣਾਂ ਮੇਲ ਕਰਦੀਆਂ।
ਠੀਕ ਹੈ ਜੀ।
ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਸਾਵਣ ਚਿੰਤਪੁਰਨੀ ਦਾ ਮੇਲਾ ਮਨਾਇਆ ਜਾਂਦਾ।
ਠੀਕ ਹੈ, ਜਿਵੇਂ ਅੱਜ ਆਖਰੀ ਨਰਾਤੇ ਹੈ, ਅੱਜ ਰਾਤ ਨੂੰ ਉਹ ਮਾਹੌਲ ਦੇਖਣ ਨੂੰ ਮਿਲੇਗਾ। ਕਹਿਣ ਦੇ ਅਨੁਸਾਰ ਜੋਤਾਂ ਦੇ ਰੂਪ ਦੇ ਵਿੱਚ ਦਰਸ਼ਨ ਹੁੰਦੇ ਨੇ।
ਜੋਤਾਂ ਰੂਪਾਂ ਦੇ ਜੋਤ ਦੇ ਰੂਪ ਦੇ ਵਿੱਚ ਦਰਸ਼ਨ ਦੇਣਗੇ
ਠੀਕ ਹੈ ਜੀ, ਕਿੰਨੇ ਕੁ ਵਜੇ ਦਾ ਸਮਾਂ ਹੁੰਦਾ ਜੀ?
12 ਵਜੇ ਤੋਂ ਬਾਅਦ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਜਿਸ ਤਰੀਕੇ ਨਾਲ ਬਾਈ ਹੁਣਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਜ਼ਿਕਰ ਕੀਤਾ ਹੈ ਕਿ ਹਰ ਸਾਲ ਇਸੇ ਤਰੀਕੇ ਨਾਲ ਬਾਈ ਹੁਣੀ ਪੈਦਲ ਯਾਤਰਾ ਕਰਦੇ ਆਉਂਦੇ ਨੇ। ਤੁਸੀਂ ਵੇਖ ਸਕਦੇ ਹੋ ਇਹ ਪਹਾੜੀ ਇਲਾਕਾ ਹੈ ਔਰ ਨੰਗੇ ਪੈਰੀ ਬਾਈ ਜੀ ਤੁਰ ਕੇ ਮਾਂ ਚਿੰਤਪੁਰਨੀ ਦਰਬਾਰ ਜਾ ਰਹੇ ਨੇ। ਸਾਵਨ ਦੇ ਮੇਲਿਆਂ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਆਖਰੀ ਰਾਤਾ ਹੈ ਔਰ ਆਖਰੀ ਦਿਨ ਹੈ ਔਰ ਅੱਜ ਰਾਤ ਨੂੰ ਮਾਹੌਲ ਹੈ ਉਹ ਦੇਖਣ ਵਾਲਾ ਹੋਏਗਾ। ਬਹੁਤ ਹੀ ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਨੂੰ ਦਰਸ਼ਨ ਹੋਣਗੇ। ਜਿਸ ਤਰੀਕੇ ਨਾਲ ਬਾਈ ਨੇ ਵੀ ਦੱਸਿਆ ਹੈ ਕਿ ਕਹਿਣ ਅਨੁਸਾਰ ਜੋਤਾਂ ਦੇ ਰੂਪ ਦੇ ਵਿੱਚ ਮਾਤਾ ਦੇ ਦਰਸ਼ਨ ਹੁੰਦੇ ਨੇ, ਉਹ ਬਹੁਤ ਭਾਗਾਂ ਵਾਲੇ ਲੋਕਾਂ ਨੂੰ ਦਰਸ਼ਨ ਹੁੰਦੇ ਨੇ। ਸੋ ਇਸੇ ਤਰੀਕੇ ਨਾਲ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰਾਂਗੇ, ਪਲ ਪਲ ਦੀ ਅਪਡੇਟ। ਕੈਮਰਾ ਪਰਸਨ ਅੰਕਿਤ ਗੁਪਤਾ ਦੇ ਨਾਲ ਮਨਜੋਤ ਸਿੰਘ, ਹਿਮਾਚਲ ਪ੍ਰਦੇਸ਼।